ਜਾ ਰਹੇ ਨੇ। ਇੱਕ ਮੈਨੂੰ ਲੱਗਦਾ ਦਸ ਪੰਦਰਾਂ ਮਿੰਟ ਪਹਿਲਾਂ ਕੋਈ ਬੰਦਾ ਆਇਆ, ਮੈਨੂੰ ਲੱਗਦਾ ਉਹਦੇ ਕੋਲੇ ਗਾਰਬੇਜ ਹੋਣਾ, ਮੈਨੂੰ ਲੱਗਦਾ ਵੀ ਪੰਜ ਸੱਤ ਦਿਨ ਦਾ ਇਕੱਠਾ ਜਮ੍ਹਾਂ ਹੋਇਆ, ਉਹਨੇ ਸਾਰੀ ਕਾਰ ਰੋਕ ਕੇ ਸਾਰੀ ਪਾਣੀ ਦੇ ਵਿੱਚ ਸਿੱਟਤਾ। ਆਪਾਂ ਨੂੰ ਭਾਂਡੇ ਧੋਣ ਲਈ, ਆਪਾਂ ਨੂੰ ਨਹਾਉਣ ਲਈ, ਬਰੱਸ਼ ਕਰਨ ਤੱਕ ਲਈ ਤੁਹਾਨੂੰ ਸਾਫ਼ ਪਾਣੀ ਨਹੀਂ ਮਿਲਣਾ ਵੀ ਆਪਾਂ ਕਿੰਨਾ ਕੁ ਟਾਈਮ ਇੱਥੇ ਧਰਤੀ ਸਰਵਾਈਵ ਕਰਾਂਗੇ। ਬੜਾ ਪੜ੍ਹੇ ਲਿਖਿਆ ਸਾਰੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕੰਮ ਕਿਵੇਂ ਕੀਤਾ ਜਾ ਸਕਦਾ, ਗੱਲਾਂ ਨਾਲ ਨਹੀਂ ਹੋਣਾ। ਇੱਥੇ ਫੀਲਡ 'ਤੇ ਆ ਕੇ ਕੰਮ ਕਰਨ, ਇਹਨਾਂ ਦੀ ਹੈਲਪ ਕਰਨ, ਹੱਥੀਂ ਆ ਕੇ ਕੰਮ ਕਰਨ ਤਾਂ ਰਿਜ਼ਲਟ ਆਉਣਗੇ। ਪਤਾ ਸਾਰਿਆਂ ਨੂੰ ਹੈਗਾ ਕਿ ਕਿਹੜੀ ਚੀਜ਼ ਕਿਵੇਂ ਕੀਤੀ ਜਾ ਸਕਦੀ ਆ। ਸਾਰੇ ਪੜ੍ਹੇ ਲਿਖੇ ਆ, ਸਾਰੇ ਸਿਆਣੇ ਆ, ਇੱਥੇ ਆਉਣਾ ਚਾਹੀਦਾ। ਜਿਹੜੀ ਚੀਜ਼ ਰੋਕਣੀ ਆ ਤਾਂ ਤੁਹਾਨੂੰ ਰੋਕਣੀ ਹੀ ਪੈਣੀ ਆ।
ਮਿਲਦਾ ਵਾ ਕਿ ਇਹ ਨਹੀਂ ਕਹਿ ਸਕਦੇ ਕਿ ਉਹ ਐਜੂਕੇਟਡ ਨਹੀਂ ਹੈਗੇ, ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਸਮਝ ਨਹੀਂ ਹੈ। ਚੰਗੀਆਂ ਚੰਗੀਆਂ ਗੱਡੀਆਂ 'ਚ ਉਤਰਦੇ ਨੇ, ਵੱਡੇ ਵੱਡੇ ਅਫਸਰ ਵੀ ਹੁੰਦੇ ਨੇ ਉਹਨਾਂ ਦੇ ਵਿੱਚ, ਜੋ ਉਹਨਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਪਿਆ ਵਾ। Jagbani ਪੰਜਾਬ ਕੇਸਰੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦ ਆ ਸਤਲੁਜ ਦਰਿਆ ਦੇ ਕੰਢੇ, ਜਿੱਥੇ ਕਿ ਸੇਵਾ ਕੀਤੀ ਜਾ ਰਹੀ ਹੈ। ਸਾਫ਼ ਸਫਾਈ ਲਈ ਇੱਕ ਖਾਸ ਮੁਹਿੰਮ ਹੈ ਜੋ ਪਿਛਲੇ ਲੰਬੇ ਸਮੇਂ ਤੋਂ ਚਲਾਈ ਜਾ ਰਹੀ ਹੈ ਵਾਟਰ ਵਾਰੀਅਰਸ ਪੰਜਾਬ ਦੇ ਵੱਲੋਂ। ਸੋ ਇਸ ਵਕਤ ਉਹਨਾਂ ਦਾ ਸਾਥ ਦੇਣ ਲਈ ਅਕਸਰ ਕੋਈ ਨਾ ਕੋਈ ਪੰਜਾਬ ਦੇ ਮਸ਼ਹੂਰ ਚਿਹਰੇ ਨੇ ਸਾਹਮਣੇ ਆਉਂਦੇ ਰਹਿੰਦੇ ਨੇ, ਸਮਾਜ ਸੇਵੀ ਪੰਜਾਬ ਦੇ ਸਾਹਮਣੇ ਆਉਂਦੇ ਰਹਿੰਦੇ ਨੇ। ਸੋ ਅੱਜ ਸੇਵਾ ਕਰਨ ਦੇ ਲਈ ਪੰਜਾਬ ਦੇ ਇੱਕ ਕਹਿ ਸਕਦੇ ਹਾਂ ਕਿ ਯੂਥ ਦੇ ਇੱਕ ਆਈਕਨ ਕਹਿ ਸਕਦੇ ਹਾਂ, ਯੂਥ ਨੂੰ ਪ੍ਰੇਰਿਤ ਕਰਨ ਵਾਲੇ, ਯੂਥ ਨੂੰ ਸਿੱਧੇ ਰਸਤੇ ਪਾਉਣ ਵਾਲੇ Pinka Jarg ਬਾਈ ਇੱਥੇ ਅੱਜ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਦੇਖ ਸਕਦੇ ਹੋ ਕਿ ਤੁਸੀਂ ਤਸਵੀਰਾਂ ਦੇ ਰਾਹੀਂ ਜੋ ਕਿ ਇੱਥੇ ਤਸਵੀਰਾਂ ਨੇ, ਇੱਥੇ ਲੋਕ ਹੈ ਜੋ ਕੰਢੇ ਤੇ ਰੱਖ ਜਾਂਦੇ ਨੇ ਸਤਲੁਜ ਦਰਿਆ ਦੇ। ਧਾਰਮਿਕ ਤਸਵੀਰਾਂ ਨੇ, ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਨੇ। ਸੋ ਇਹਨਾਂ ਤਸਵੀਰਾਂ ਨੂੰ ਇਸੇ ਤਰ੍ਹਾਂ ਹੀ ਜੋ ਇੱਥੇ ਛੱਡ ਜਾਂਦੇ ਨੇ ਔਰ ਇੱਥੇ ਇਹਨਾਂ ਦੇ ਵੱਲੋਂ ਇੱਕ ਆਖਰੀ ਉਪਰਾਲਾ ਕਹਿ ਸਕਦੇ ਹਾਂ ਕਿ ਅਗਨੀ ਭੇਟ ਕਰਨੀ ਇੱਕ ਆਪਸ਼ਨ ਬਚਦੀ ਹੈ ਔਰ ਇਹਨਾਂ ਤਸਵੀਰਾਂ ਨੂੰ ਅਗਨੀ ਭੇਟ ਇੱਥੇ ਕਰ ਦਿੱਤਾ ਜਾਂਦਾ। ਵੈਸੇ ਗੱਲਬਾਤ ਕਰਾਂਗੇ ਅੱਜ ਦੀ ਇਸ ਡਰਾਈਵ ਦੇ ਬਾਰੇ, ਜਾਣਾਂਗੇ ਕਿ ਡਰਾਈਵ ਹੈ ਕਿਸ ਤਰ੍ਹਾਂ ਦੀ ਰਹੀ ਅੱਜ ਔਰ ਮੁਸ਼ਕਿਲਾਂ ਨੇ ਕੀ ਮੁਸ਼ਕਿਲਾਂ ਅੱਜ ਦੀ ਇਸ ਡਰਾਈਵ ਦੇ ਵਿੱਚ ਜਾਂ ਇੱਕ ਲੰਬੇ ਸਮੇਂ ਦੀ ਡਰਾਈਵ ਦੇ ਵਿੱਚ ਮੁਸ਼ਕਿਲਾਂ ਕੀ ਆ ਰਹੀਆਂ ਨੇ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਵਾ ਕਿ ਲੋਕਾਂ ਨੂੰ ਸਮਝਾਇਆ ਜਾ ਰਿਹਾ ਵਾ, ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵਾ ਪਾਣੀਆਂ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੇ ਲਈ, ਪਰ ਜੇ ਗੱਲ ਕਰੀਏ ਲੋਕਾਂ ਦੀ ਤਾਂ ਲੋਕ ਫਿਲਹਾਲ ਇੰਨੀ ਜਲਦੀ ਕਹਿ ਸਕਦੇ ਹਾਂ ਕਿ ਅਵੇਅਰ ਨਹੀਂ ਹੋ ਪਾ ਰਹੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਿੰਕਾ ਬਾਈ ਜੀ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ ਹਾਂਜੀ, ਮੈਂ ਕਿਹਾ ਜੀ ਤੁਹਾਡੇ ਵੱਲੋਂ ਇੱਕ ਬੇਹੱਦ ਖਾਸ ਡਰਾਈਵ ਦੇ ਵਿੱਚ ਹਿੱਸਾ ਲਿੱਤਾ ਗਿਆ ਵਾ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਨ, ਸੋ ਉਸ ਦੇ ਸਾਂਭ ਸੰਭਾਲ ਦੇ ਲਈ, ਬਚਾਵ ਦੇ ਲਈ ਜੋ ਇਹ ਡਰਾਈਵ ਹੈ ਕੀਤੀ ਜਾ ਰਹੀ ਪਈ ਹੈ ਵਾਟਰ ਵਾਰੀਅਰਸ ਪੰਜਾਬ ਦੇ ਵੱਲੋਂ।
ਬਾਕੀ ਹਾਂਜੀ ਹਾਂਜੀ
ਸੋ ਅੱਜ ਤੁਸੀਂ ਇੱਥੇ ਆਏ ਆ, ਡਰਾਈਵ ਦੇ ਵਿੱਚ ਕੰਮ ਕੀਤਾ ਹੋਇਆ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਾਈ ਬਹੁਤ ਵਧੀਆ ਲੱਗਿਆ ਜੀ। ਵੈਸੇ ਬਾਈ ਹੁਣੀ ਤਾਂ ਕਾਫੀ ਟਾਈਮ ਤੋਂ ਵਰਕ ਕਰ ਰਹੇ ਆ ਚੀਜ਼ ਤੇ।
ਬਿਲਕੁਲ।
ਸਾਨੂੰ ਲੋਕਾਂ ਦੇ ਮੈਸੇਜ ਵੀ ਕਾਫੀ ਜ਼ਿਆਦਾ ਆ ਰਹੇ ਸੀਗੇ, ਯੂਥ ਦੇ, ਬੱਚਿਆਂ ਦੇ, ਮੁੰਡਿਆਂ ਦੇ, ਕੁੜੀਆਂ ਦੇ, ਕਿ ਇੱਕ ਵਾਰੀ ਬਾਈ ਹੁਣਾਂ ਕੋਲੇ, ਇਹਨਾਂ ਕੋਲੇ ਜਾਓ ਤੇ ਇਹਨਾਂ ਨੂੰ ਆਪਣੀ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਆ। ਬਾਕੀ ਇੱਥੇ ਆ ਕੇ ਮੈਨੂੰ ਜ਼ਿਆਦਾ ਪਤਾ ਲੱਗਿਆ ਵੀ ਇਹ ਚੀਜ਼ ਕੰਮ ਕਿਵੇਂ ਕਰਦੀ ਆ। ਦੇਖਿਆ ਵੀ ਕਿਵੇਂ ਇਹਨਾਂ ਤੇ ਰੋਕਦੇ ਰੋਕਦੇ ਵੀ ਲੋਕ ਹੋਰ ਜਿਵੇਂ ਮਟੀਰੀਅਲ ਆ ਜਿਹੜਾ ਸਿੱਟੀ ਜਾ ਰਹੇ ਨੇ। ਇੱਕ ਮੈਨੂੰ ਲੱਗਦਾ ਦਸ ਪੰਦਰਾਂ ਮਿੰਟ ਪਹਿਲਾਂ ਕੋਈ ਬੰਦਾ ਆਇਆ, ਮੈਨੂੰ ਲੱਗਦਾ ਉਹਦੇ ਕੋਲੇ ਗਾਰਬੇਜ ਹੋਣਾ, ਮੈਨੂੰ ਲੱਗਦਾ ਵੀ ਪੰਜ ਸੱਤ ਦਿਨ ਦਾ ਇਕੱਠਾ ਜਮ੍ਹਾਂ ਹੋਇਆ, ਉਹਨੇ ਸਾਰੀ ਕਾਰ ਰੋਕ ਕੇ ਸਾਰੀ ਪਾਣੀ ਦੇ ਵਿੱਚ ਸਿੱਟਤਾ। ਉਦੋਂ ਫਿਰ ਇਹ ਕਿਤੇ ਨਾ ਕਿਤੇ ਬੰਦੇ ਡੀਮੋਟੀਵੇਟ ਵੀ ਹੁੰਦੇ ਆ ਵੀ ਇੰਨੀ ਮਿਹਨਤ ਕਰਨ ਤੋਂ ਬਾਅਦ। ਮੈਂ ਦੇਖਿਆ ਬਾਈ ਹੁਣੀ ਕਹਿੰਦੇ ਵੀ ਸਾਢੇ ਪੰਜ ਦੇ ਸਾਢੇ ਪੰਜ ਵਜੇ ਸਵੇਰ ਦੇ ਲੱਗੇ ਹੋਏ ਆ, ਫਿਰ ਵੀ ਲੋਕ ਇਹਨਾਂ ਦੇਖਦੇ ਦੇਖਦੇ ਵੀ ਇੱਥੇ ਸਿੱਟੀ ਜਾਂਦੇ ਆ। ਇਹ ਜਿਵੇਂ ਤੁਸੀਂ ਗੱਲ ਕਰੀ ਵੀ ਪਵਨ ਗੁਰੂ ਪਾਣੀ ਪਿਤਾ, ਜ਼ਿੰਦਗੀ ਤੋਂ ਪਹਿਲਾਂ ਬਾਈ ਪਾਣੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜੇ ਪਾਣੀ ਨਹੀਂ ਹੈਗਾ ਤਾਂ ਆਪਣੀ ਜ਼ਿੰਦਗੀ ਹੈ ਨਹੀਂ। ਇਨਸਾਨ ਇੱਥੇ ਕਹਿ ਲਓ ਵੀ ਕੋਈ ਅਸਤਿਤਵ ਹੀ ਨਹੀਂ ਹੈਗਾ ਇਨਸਾਨ ਦਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਪਵਨ ਗੁਰੂ ਪਾਣੀ ਪਿਤਾ। ਬਾਕੀ ਜੇ ਸਾਫ਼ ਪਾਣੀ ਬਾਈ ਖਤਮ ਹੀ ਹੋ ਗਿਆ, ਆਪਾਂ ਨੂੰ ਭਾਂਡੇ ਧੋਣ ਲਈ, ਆਪਾਂ ਨੂੰ ਨਹਾਉਣ ਲਈ, ਬਰੱਸ਼ ਕਰਨ ਤੱਕ ਲਈ ਤੁਹਾਨੂੰ ਸਾਫ਼ ਪਾਣੀ ਨਹੀਂ ਮਿਲਣਾ, ਵੀ ਆਪਾਂ ਕਿੰਨਾ ਟਾਈਮ ਇੱਥੇ ਧਰਤੀ ਸਰਵਾਈਵ ਕਰਾਂਗੇ। ਬਾਕੀ ਵਾਟਰ ਵਾਰੀਅਰਸ, ਇਹਨਾਂ ਨਾਲ ਬਾਈ ਹੁਣਾਂ ਨਾਲ ਮੇਰੀ ਗੱਲ ਵੀ ਚੱਲਦੀ ਰਹੀ ਆ। ਅੱਜ ਬਾਈ ਹੁਣਾਂ ਨੇ ਬੁਲਾਇਆ ਵੀ ਆ। ਜਿੰਨੇ ਕੁ ਜੋਗੇ ਅਸੀਂ ਹੈਗੇ ਅਸੀਂ ਸਪੋਰਟ ਕਰਾਂਗੇ। ਜਿੰਨੇ ਕੁ ਲੋਕ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕਹਿ ਰਹੇ ਆ ਵੀ ਇੱਥੇ ਆਓ, ਸੰਡੇ ਦੀ ਸੰਡੇ ਇਹਨਾਂ ਦੀ ਹੈਲਪ ਕਰੋ, ਇਹਨਾਂ ਦੇ ਨਾਲ ਖੜੋ, ਤਾਂ ਕਿ ਇਹਨਾਂ ਦਾ ਜਿਹੜਾ ਮੈਸੇਜ ਆ, ਇਹਨਾਂ ਦਾ ਜਿਹੜਾ ਕਾਰਜ ਆ, ਸਾਰੇ ਯੂਥ ਤੱਕ, ਸਾਰੇ ਲੋਕਾਂ ਤੱਕ ਪਹੁੰਚ ਸਕੇ ਕਿ ਇਹ ਕਰਨਾ ਕੀ ਚਾਹੁੰਦੇ ਨੇ।
ਸੋ ਬਿਲਕੁਲ, ਸੋ ਇੱਕ ਯੂਥ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ? ਕਿਉਂਕਿ ਇੱਕ ਯੂਥ ਦਾ ਅਹਿਮ ਰੋਲ ਆ ਜਾਂਦਾ ਵਾ ਜਦੋਂ ਇਸ ਤਰ੍ਹਾਂ ਦੀ ਡਰਾਈਵ ਆਉਂਦੀ ਹੈ, ਕਿਉਂਕਿ ਸਮਾਂ ਵੈ, ਐਨਰਜੀ ਹੈ ਯੂਥ ਦੇ ਕੋਲ ਜੋ ਇੱਥੇ ਆ ਕੇ ਦੇ ਸਕਦੇ ਨੇ। ਸੋ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਸ ਡਰਾਈਵ ਨੂੰ, ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਜਾ ਸਕੇ?
ਦੇਖੋ ਬਾਈ, ਅੱਜ ਕੱਲ੍ਹ ਸਮਾਂ ਇਹੋ ਜਿਹਾ, ਸਾਰੇ ਬੰਦੇ ਸਿਆਣੇ ਆ। ਮੈਸੇਜ ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਵੀ ਕੋਈ ਮੈਸੇਜ ਦੇਣ ਦੀ ਲੋੜ ਆ। ਪੜ੍ਹੇ ਲਿਖੇ ਆ ਸਾਰੇ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕੰਮ ਕਿਵੇਂ ਕੀਤਾ ਜਾ ਸਕਦਾ। ਗੱਲਾਂ ਨਾਲ ਨਹੀਂ ਹੋਣਾ, ਇੱਥੇ ਫੀਲਡ ਤੇ ਆ ਕੇ ਕੰਮ ਕਰਨ, ਇਹਨਾਂ ਦੀ ਹੈਲਪ ਕਰਨ, ਹੱਥੀਂ ਆ ਕੇ ਕੰਮ ਕਰਨ ਤਾਂ ਰਿਜ਼ਲਟ ਆਉਣਗੇ। ਪਤਾ ਸਾਰਿਆਂ ਨੂੰ ਹੈਗਾ ਕਿ ਕਿਹੜੀ ਚੀਜ਼ ਕਿਵੇਂ ਕੀਤੀ ਜਾ ਸਕਦੀ ਆ। ਸਾਰੇ ਪੜ੍ਹੇ ਲਿਖੇ ਆ, ਸਾਰੇ ਸਿਆਣੇ ਆ, ਇੱਥੇ ਆਉਣਾ ਚਾਹੀਦਾ। ਜਿਹੜੀ ਚੀਜ਼ ਰੋਕਣੀ ਆ ਤਾਂ ਤੁਹਾਨੂੰ ਰੋਕਣੀ ਹੀ ਪੈਣੀ ਆ। ਇਹ ਨਹੀਂ ਤੁਸੀਂ ਕਿਸੇ ਨੂੰ ਕਹੋ ਵੀ ਕੋਈ ਹੋਰ ਨਹੀਂ ਸਫਾਈ ਕਰਦਾ, ਇੱਥੇ ਆਪਣੇ ਹੀ ਲੋਕ ਗੰਦ ਪਾਉਂਦੇ ਨੇ। ਤੁਹਾਡੇ 'ਚ ਹੀ ਆ ਕੇ ਆਪਾਂ ਹੀ ਸਫਾਈ ਕਰਨੀ ਹੈ ਤੇ ਆਪੇ ਉਹਨੂੰ ਰੋਕਣਾ। ਬਾਕੀ ਇਹ ਨਹੀਂ, ਮੈਂ ਇੱਥੇ ਖੜ੍ਹ ਕੇ ਦੇਖਿਆ, ਉੱਥੇ ਇਹਨਾਂ ਨੇ ਮੈਨੂੰ ਦਿੱਤਾ ਸੀਗਾ ਬੋਰਡ, ਉਹ ਮੈਂ ਦਿਖਾਇਆ ਲੋਕਾਂ ਨੂੰ, ਪਰ ਬਹੁਤ ਜ਼ਿਆਦਾ ਮੈਨੂੰ ਲੱਗਦਾ ਪਚਾਸੀ ਪਰਸੈਂਟ ਲੋਕ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ। ਕੋਈ ਹੱਥ ਖੜ੍ਹੇ ਕਰਕੇ ਜਾਂਦਾ, ਕੋਈ ਇੱਦਾਂ ਜਿਵੇਂ ਥੰਮ ਅਪ ਕਰਦਾ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਪਚਾਸੀ ਪਰਸੈਂਟ ਲੋਕ ਇਹਨਾਂ ਦੀ ਫਿਲਹਾਲ ਹੈਲਪ ਕਰ ਰਹੇ ਨੇ, ਖੁਸ਼ ਹੁੰਦੇ ਨੇ। ਬਾਕੀ ਥੋੜ੍ਹੇ ਜਿਹੇ ਨੇ ਜਿਹੜੇ ਚੀਜ਼ਾਂ ਸਿੱਟਦੇ ਨੇ, ਪਰ ਉਹਨਾਂ ਨੂੰ ਸੁਧਰਨਾ ਚਾਹੀਦਾ। ਤੇ ਬਾਕੀ ਮੈਂ ਇਹ ਕਹਿਣਾ ਵੀ ਹਾਂਜੀ ਹਾਂਜੀ
ਜਿਹੜੇ ਜਿਹੜੇ ਚੀਜ਼ਾਂ ਸੁੱਟਦੇ ਨੇ, ਅਕਸਰ ਦੇਖਣ ਨੂੰ ਮਿਲਦਾ ਵਾ ਕਿ ਇਹ ਨਹੀਂ ਕਹਿ ਸਕਦੇ ਕਿ ਉਹ ਐਜੂਕੇਟਡ ਨਹੀਂ ਹੈਗੇ, ਇਹ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਸਮਝ ਨਹੀਂ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਾਈ, ਬਿਲਕੁਲ ਜੀ, ਬਿਲਕੁਲ ਜੀ।
ਚੰਗੀਆਂ ਚੰਗੀਆਂ ਗੱਡੀਆਂ 'ਚ ਉਤਰਦੇ ਨੇ, ਵੱਡੇ ਵੱਡੇ ਅਫਸਰ ਵੀ ਹੁੰਦੇ ਨੇ ਉਹਨਾਂ ਦੇ ਵਿੱਚ, ਜੋ ਉਹਨਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਪਿਆ ਵਾ। ਸੋ ਇਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਤਾਂ ਹੁੰਦਾ ਕਿ ਵਿਅਕਤੀ ਅਣਜਾਣ ਹੈ ਇਹਨਾਂ ਗੱਲਾਂ ਤੋਂ, ਇੱਕ ਹੁੰਦਾ ਵਾ ਪਤਾ ਹੁੰਦੇ ਸੁੰਦੇ ਜਾਣ ਕੇ ਇਹ ਚੀਜ਼ ਕਰਨੀ ਹੈ। ਸੋ ਉਸ ਬਾਰੇ ਕੀ ਕਹਿਣਾ ਤੁਹਾਡਾ?
ਇਹ ਦੇਖੋ ਜੀ, ਮੈਨੂੰ ਮੈਂ ਕਹਿਣਾ ਚਾਹੂੰਗਾ ਇਹ ਅਨਪੜ੍ਹਤਾ, ਉਹਨਾਂ ਨੂੰ ਇਹ ਲੱਗਦਾ ਵੀ ਪਾਣੀ 'ਚ ਕੁਛ ਸਿੱਟਣ ਨਾਲ ਸਾਡੇ ਕੰਮ ਸਫਲ ਹੋ ਜਾਣਗੇ, ਸਾਡੀ ਜ਼ਿੰਦਗੀ ਜਿਹੜੀ ਸੌਖੀ ਹੋ ਜੂ। ਤੁਹਾਡੀ ਜ਼ਿੰਦਗੀ ਤਾਂ ਸੌਖੀ ਹੋਣੀ ਆ ਜੇ ਤੁਸੀਂ ਹੱਥੀਂ ਮਿਹਨਤ ਕਰੋਗੇ, ਇੱਕ ਚੰਗੀ ਸੋਚ ਰੱਖੋਗੇ। ਪਾਣੀ 'ਚ ਇੱਦਾਂ ਕੁਛ ਸਿੱਟਣ ਨਾਲ ਤੁਹਾਡੀ ਕਦੇ ਜ਼ਿੰਦਗੀ ਨਹੀਂ ਚੇਂਜ ਹੁੰਦੀ। ਇਹ ਸਾਢੇ ਪੰਜ ਵਜੇ ਦੇ ਇੱਥੇ ਸਾਰੇ ਬੱਚੇ ਕੰਮ ਕਰ ਰਹੇ ਨੇ। ਇਹੀ ਇੱਕ ਰਸਤਾ ਸਕਸੈਸਫੁਲ ਹੋਣ ਦਾ, ਕਾਮਯਾਬ ਹੋਣ ਦਾ, ਕਿ ਤੁਹਾਨੂੰ ਹੱਥੀਂ ਮਿਹਨਤ ਕਰਨੀ ਪੈਣੀ ਆ। ਪਾਣੀ 'ਚ ਇੱਦਾਂ ਕੁਛ ਸਿੱਟਣ ਨਾਲ ਤੁਹਾਡਾ ਕੁਛ ਨਹੀਂ ਬਣਨਾ।
ਤੁਸੀਂ ਨੁਕਸਾਨ ਕਰਦੇ ਹੋ। ਇੱਥੇ ਗਰੀਬ ਬੱਚੇ ਵੀ ਨੇ। ਇੱਥੇ ਮੈਂ ਦੇਖਿਆ, ਮੇਰੇ ਦੇਖ ਦੇਖਦੇ ਦਲੀਆ ਵੀ ਸਿੱਟਿਆ ਗਿਆ, ਮਿਲਕ ਵੀ ਸਿੱਟਿਆ ਇਹਨਾਂ ਨੇ, ਕਾਫੀ ਜ਼ਿਆਦਾ ਦਾਣੇ ਵੀ ਸਿੱਟਿਆ। ਉਹ ਜਵਾਕਾਂ ਨੂੰ, ਗਰੀਬਾਂ ਨੂੰ ਦਿਓ ਤਾਂ ਕਿ ਉਹਨਾਂ ਦੀ ਸਿਹਤ ਵਧੀਆ ਹੋਵੇ ਤੇ ਤੁਹਾਨੂੰ ਫੇਰ ਹੀ ਜਾ ਕੇ ਕੋਈ ਬਲੈਸਿੰਗਸ ਮਿਲਣਗੀਆਂ। ਜਦੋਂ ਕਿਸੇ ਭੁੱਖੇ ਦਾ ਢਿੱਡ ਭਰ ਦੋਗੇ, ਇੱਦਾਂ ਪਾਣੀ ਸਿੱਟ ਕੁਛ ਵੀ ਸਿੱਟਣ ਨਾਲ ਤੁਹਾਨੂੰ ਕੁਛ ਨਹੀਂ ਮਿਲਣਾ, ਨੁਕਸਾਨ ਹੋ ਰਿਹਾ ਬਾਈ।
ਅ, ਸੋ ਬਿਲਕੁਲ ਅ, ਜੋ ਮੁਹਿੰਮ ਹੈ, ਮੁਹਿੰਮ ਦੇ ਲਈ ਇੱਕ ਖਾਸ ਸੰਦੇਸ਼ ਹੈ ਜੋ Pinka Jarg ਜੀ ਵੱਲੋਂ ਦਿੱਤਾ ਗਿਆ ਹੈ। ਸੋ ਗੱਲ ਕਰਾਂਗੇ ਇਸ ਮੁਹਿੰਮ ਦੀ ਸ਼ੁਰੂਆਤ ਕਰਨ ਵਾਲੇ ਡਾਕਟਰ ਮਨਜੀਤ ਜੀ ਨਾਲ। ਅ, ਸਰ, ਅ, ਤੁਹਾਡੇ ਵੱਲੋਂ ਇਹ ਮੁਹਿੰਮ ਦੀ ਸ਼ੁਰੂਆਤ ਇੱਕ ਲੰਬੇ ਸਮੇਂ ਤੋਂ ਕੀਤੀ ਗਈ ਸੀ। ਸ਼ੁਰੂਆਤ ਸਤਲੁਜ ਦਰਿਆ ਤੋਂ ਕੀਤੀ ਹੈ ਤੇ ਵਾਧੇ ਵਾਧੇ ਬਿਆਸ ਤੱਕ ਵੀ ਕੀਤੀ ਤੇ ਬਾਕੀ ਥਾਵਾਂ ਤੇ ਵੀ ਤੁਹਾਡੇ ਵੱਲੋਂ ਰਾਵੀ ਤੇ ਵੀ ਸੇਵਾ ਕੀਤੀ ਜਾ ਰਹੀ ਪਈ ਹੈ। ਅ, ਸੋ ਇਹ ਸਫ਼ਰ ਹੈ ਜੋ ਕਿਸ ਤਰ੍ਹਾਂ ਦਾ ਰਹਿ ਰਿਹਾ ਹੈ ਹੁਣ ਤੱਕ ਹੈ, ਜੋ ਨਤੀਜੇ ਪੁੱਛੀਏ ਜੇ ਆਪਾਂ, ਫਿਰ ਨਤੀਜੇ ਕਿਸ ਤਰ੍ਹਾਂ ਦੇ ਰਹੇ ਨੇ, ਆਊਟਪੁੱਟ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ ਆ ਰਹੀ ਹੈ?
ਅ, ਦੇਖੋ ਜੀ, ਇਹ ਮੈਂ ਧੰਨਵਾਦੀ ਹਾਂ ਸਾਰੇ ਪੰਜਾਬੀਆਂ ਦਾ ਜਿਹੜੇ ਆਪਣੇ ਇੱਥੇ ਆ ਕੇ ਡਰਾਈਵ 'ਚ ਸਾਡੇ ਵਲੰਟੀਅਰ ਹੀ ਸਾਡੀ ਪਾਵਰ ਆ। ਬਹੁਤ ਜ਼ਿਆਦਾ ਮਤਲਬ ਵੱਧ ਵੱਧ ਚੜ੍ਹ ਕੇ ਲੋਕ ਸਾਡੇ ਨਾਲ ਆ ਰਹੇ ਆ। ਫਾਈਨੈਂਸ਼ੀਅਲੀ ਵੀ ਕੁਝ ਲੋਕ ਆਫਰ ਕਰਦੇ ਆ। ਮਤਲਬ ਜਿੰਨਾ ਜਿ- ਪੰਜਾਬੀ ਆਪਣੇ ਪ੍ਰਵਾਸੀ ਜਿਹੜੇ ਹਾਂ, ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਉਹ ਵੀ ਬਹੁਤ ਸਪੋਰਟ ਕਰਦੇ ਆ ਵੀ ਅਸੀਂ ਜਦੋਂ ਆਵਾਂਗੇ ਤੁਹਾਨੂੰ ਜ਼ਰੂਰ ਮਿਲ ਕੇ ਅਤੇ ਡਰਾਈਵ ਕਰਕੇ ਜ਼ਰੂਰ ਜਾਵਾਂਗੇ।
ਦੇ ਸਕਦੇ ਸਹਾਇਤਾ ਦੇ ਰਹੇ ਪਏ ਆ।
ਅਤੇ ਮੀਡੀਆ ਦਾ ਵੀ ਸਾਨੂੰ ਬਹੁਤ ਜ਼ਿਆਦਾ ਜਿਹੜਾ ਸਪੋਰਟ ਮਿਲ ਰਿਹਾ। ਮਤਲਬ ਇਹ ਮੈਨੂੰ ਲੱਗਦਾ ਵੀ ਹੁਣ ਇਹ ਡਰਾਈਵ ਇਹ ਸਿਰਫ ਸਤਲੁਜ, ludhiana ਜਾਂ ਰੋਪੜ ਤੱਕ ਸੀਮਿਤ ਨਹੀਂ ਰਹਿਣੀ। ਇਹ ਮੋਗੇ, ਬਠਿੰਡੇ, ਬਰਨਾਲੇ, ਸਾਰੇ ਕਿਤੇ ਲੋਕਾਂ ਨੇ ਨਾ ਛੋਟੀਆਂ ਛੋਟੀਆਂ ਨਹਿਰਾਂ 'ਤੇ ਵੀ ਕੰਮ ਸ਼ੁਰੂ ਕਰ ਦੇਣਾ। ਪਰ ਇਹ ਮੈਨੂੰ ਲੱਗਦਾ ਪੰਜਾਬ ਦੇ ਜਾਗਣ ਦੀ ਸ਼ੁਰੂਆਤ ਹੋ ਚੁੱਕੀ ਹੈ।
ਸੋ ਬਿਲਕੁਲ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਕਾਫਲਾ ਜਦੋਂ ਸ਼ੁਰੂ ਹੋਇਆ ਸੀ ਤੇ ਚੰਦ ਲੋਕ ਸੀ, ਜੁੜਦੇ ਜੁੜਦੇ ਕਹਿ ਸਕਦੇ ਇੱਕ ਪੂਰਾ ਕਾਫਲਾ ਤਿਆਰ ਹੋ ਗਿਆ ਵਾ। ਇੱਕ ਵੱਡੀ ਸੰਖਿਆ ਦੇ ਵਿੱਚ ਲੋਕ ਅਵੇਅਰ ਹੋ ਰਹੇ ਪਏ ਨੇ। ਪਰ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਲੋਕ ਹੈ ਅਜੇ ਵੀ ਜੋ ਕੰਮ ਹੋਣਾ ਬਹੁਤ ਜ਼ਿਆਦਾ ਬਾਕੀ, ਕਿਉਂਕਿ ਕਚਰਾ ਦੇਖਦੇ ਦੇਖਦੇ ਹੀ ਸਿੱਟਣਾ ਅਜੇ ਵੀ ਸ਼ੁਰੂਆਤ ਉੱਦਾਂ ਹੀ ਹੈ ਜੀ।
ਦੇਖੋ ਜੀ, ਇਹ ਇੱਕ ਅੰਧ ਵਿਸ਼ਵਾਸ ਜਿਹੜਾ ਹੁੰਦਾ ਨਾ, ਉਹ ਇੰਨੀ ਛੇਤੀ ਨਹੀਂ ਜਾਂਦਾ ਲੋਕਾਂ ਦੇ ਦਿਲਾਂ 'ਚ। ਉਹ ਲੋਕਾਂ ਦੇ ਮਨ 'ਚ ਇੱਕ ਡਰ ਹੈ। ਉਹ ਦਰਿਆ ਦੀ ਪੂਜਾ ਜ਼ਰੂਰ ਕਰਦੇ, ਉਹਨਾਂ ਨੂੰ ਲੱਗਦਾ ਵੀ ਅਸੀਂ ਦਰਿਆ ਦੀ ਮਤਲਬ ਪੂਜਾ ਕਰਦੇ ਹਾਂ, ਦਰਿਆ ਦੀ ਰਿਸਪੈਕਟ ਵੀ ਕਰਦੇ ਆ ਉਹ, ਪਰ ਉਹਨਾਂ ਨੂੰ ਨਾ ਅਨਇੰਟੈਂਸ਼ਨਲੀ ਮਿਸਗਾਈਡ ਕੁਝ ਲੋਕਾਂ ਨੇ ਕੀਤਾ ਹੋਇਆ ਅਤੇ ਉਹ ਐਕਟੀਵਿਟੀ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਔਥੈਂਟਿਕ ਹੈ ਨਾ, ਕਿਸੇ ਵੀ ਧਰਮ ਗ੍ਰੰਥ 'ਚ ਦਿਖਾ ਦਿਓ ਤੁਸੀਂ ਇਹ ਲਿਖਿਆ ਹੋਇਆ ਵੀ ਜਲ ਪ੍ਰਵਾਹ ਕਰ ਦਿਓ, ਕੁਛ ਨਹੀਂ ਹੈਗਾ। ਇਹ ਅਗੇਂਸਟ ਹੈ ਤੁਹਾਡੇ ਧਰਮ ਦੇ। ਜੇ ਕੋਈ ਤੁਹਾਨੂੰ ਇਹੋ ਜਿਹੀ ਸਲਾਹ ਦਿੰਦਾ, ਉਹ ਤੁਹਾਡੇ ਧਰਮ ਦਾ ਨੁਕਸਾਨ ਕਰ ਰਿਹਾ। ਕੋਈ ਵੀ ਧਰਮ ਹੋਵੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕੋਈ ਵੀ, ਉਹ ਧਰਮ ਦੇ ਖਿਲਾਫ ਹੈ। ਮਤਲਬ ਇਹ ਹੌਲੀ ਹੌਲੀ ਲੋਕ ਸਿੱਖਣਗੇ, ਸਾਡੇ ਨਾਲ ਵੀ ਆਉਣਗੇ। ਉਹੀ ਵੀਰ ਬਹੁਤੇ ਇਹੋ ਜਿਹੇ ਵੀ ਹੈਗੇ ਜਿਹੜੇ ਆਪ ਦਰਿਆ 'ਚ ਕੁਛ ਪ੍ਰਵਾਹ ਕਰਨ ਆਏ ਸੀ, ਅੱਜ ਸਾਡੀ ਟੀਮ ਦਾ ਹਿੱਸਾ ਨੇ।
ਜੀ।
ਮਤਲਬ ਬਹੁਤ ਪੋਜ਼ੀਟਿਵ ਵੀ ਰਿਸਪੌਂਸ ਸਾਨੂੰ ਆ ਰਿਹਾ।
ਬਹੁਤ ਜ਼ਿਆਦਾਤਰ ਪੋਜ਼ਿਟਿਵ ਹੀ ਰਿਸਪੌਂਸ ਆ ਰਿਹਾ ਵਾ, ਜਿਹਨੂੰ ਸਮਝਾਉਂਦੇ ਆ ਲੋਕ ਸਮਝ ਰਹੇ ਆ।
ਹਾਂਜੀ
ਇਹ ਹੈ ਵੀ ਸਮਾਂ ਜ਼ਰੂਰ ਲੱਗਦਾ ਵਾ ਕਿਸੇ ਵੀ ਕੰਮ ਨੂੰ।
ਜੀ ਜੀ ਮਤਲਬ ਇਹ ਦੇਖੋ ਨਾ, ਤਰੀਕਾ ਹੁੰਦਾ ਸਮਝਾਉਣ ਦਾ ਵੀ ਤੁਸੀਂ ਇਹ ਦੱਸੋ ਵੀ ਇਹ ਪਾਣੀ ਲੋਕਾਂ ਨੂੰ ਪਤਾ ਹੀ ਨਹੀਂ ਇਹ ਪਾਣੀ ਪੀਣ ਵਾਸਤੇ ਵਰਤਿਆ ਜਾ ਰਿਹਾ। ਤਾਂ ਕਰਕੇ ਲੋਕ ਜਿਹੜੇ ਹੈਗੇ ਆ ਨਾ, ਇਹ ਦਰਿਆ 'ਚ ਕੁਛ ਨਾ ਕੁਛ ਪਾਈ ਜਾਂਦੇ ਆ। ਹੌਲੀ ਹੌਲੀ ਲੋਕ ਜਿਹੜੇ ਆ ਸਮਝ ਰਹੇ ਆ ਇਹਨਾਂ ਚੀਜ਼ਾਂ ਨੂੰ ਵੀ ਇਹ ਪੀਣ ਦਾ ਪਾਣੀ ਹੈ ਤੇ ਇਹ ਲੋਕਾਂ ਨੂੰ ਕੈਂਸਰ ਦੇ ਰਿਹਾ, ਤਾਂ ਕਰਕੇ ਇਹਨੂੰ ਸਾਫ਼ ਰੱਖਣਾ ਆਪਣੀ ਜ਼ਿੰਮੇਵਾਰੀ ਹੈ, ਡਿਊਟੀ ਹੈ।
ਸੋ ਬਿਲਕੁਲ ਆਲਾ ਦੁਆਲਾ ਦਿਖਾ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਸਫਾਈ ਦਾ ਕੰਮ ਹੋਇਆ ਵਾ ਔਰ ਆਲਾ ਦੁਆਲਾ ਸਾਫ਼ ਹੈ ਜੋ ਨਜ਼ਰ ਵੀ ਆ ਰਿਹਾ ਪਿਆ ਵਾ। ਸੋ ਸਤਲੁਜ ਦਰਿਆ ਦੇ ਕੰਢੇ ਤੇ ਮੁਹਿੰਮ ਹੈ ਜੋ ਕੀਤੀ ਜਾਂਦੀ ਹੈ, ਡਰਾਈਵ ਕੀਤੀ ਜਾਂਦੀ ਹੈ। ਸੋ ਡਰਾਈਵ ਦੇ ਨਾਲ ਰਿਜ਼ਲਟਸ ਤਾਂ ਦੇਖੋ ਦੇਖਣ ਨੂੰ ਮਿਲ ਰਹੇ ਨੇ, ਲੋਕ ਅਵੇਅਰ ਵੀ ਹੋ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਹੁਣ ਪਾਣੀ ਦੀ ਕਹਿ ਸਕਦੇ ਹਾਂ ਕਿ ਅ, ਜੋ ਸੰਭਾਲ ਦੀ ਗੱਲ ਹੈ ਉੱਠਣੀ ਸ਼ੁਰੂ ਹੋ ਚੁੱਕੀ ਹੈ ਔਰ ਵੱਡੇ ਵੱਡੇ ਚਿਹਰੇ ਨੇ ਜੋ ਹੋਰ ਵੀ ਇਸ ਡਰਾਈਵ ਦੇ ਵਿੱਚ ਹਿੱਸਾ ਲੈਣ ਦੀ ਅ, ਸ਼ੁਰੂਆਤ ਹੈ ਜੋ ਹੋ ਚੁੱਕੀ ਆ। ਔਰ ਸਤਲੁਜ ਦਾ ਕੰਢਾ ਤੁਸੀਂ ਦੇਖਿਆ ਕਿ ਕਿੰਨਾ ਸਾਫ਼ ਸੁਥਰਾ ਕਰ ਦਿੱਤਾ ਵੇ। ਲਗਾਤਾਰ ਇੱਥੇ ਡਰਾਈਵ ਕੀਤੀ ਜਾਂਦੀ ਹੈ, ਲਗਾਤਾਰ ਮਿਹਨਤ ਕੀਤੀ ਜਾਂਦੀ ਹੈ ਔਰ ਨਤੀਜੇ ਵੀ ਹੈ ਜੋ ਹੁਣ ਸਾਹਮਣੇ ਆਉਣ ਲੱਗ ਗਏ ਨੇ। ਸੋ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।